ਹਾਂ ਵੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਆਪਾਂ ਪਹੁੰਚੇ ਹਾਂ Barnala Tractor Mandi. ਹਰੇਕ ਟਰੈਕਟਰਾਂ ਦੇ ਰੇਟ ਦੱਸਾਂਗੇ ਤੇ ਟਰਾਲੀਆਂ ਦੇ ਰੇਟ ਦੱਸਾਂਗੇ ਤੇ ਬਾਈਆਂ ਦੇ ਕੰਟੈਕਟ ਨੰਬਰ ਲੈ ਕੇ ਦਾਂਗੇ। ਟਰੈਕਟਰ ਤੁਸੀਂ ਦੇਖ ਸਕਦੇ ਹੋ। ਇਹ ਹੈ ਟਰਾਲਾ ਜੀ ਗਿਆਰਾਂ ਸਾਢੇ ਛੇ, ਦਸ ਦੀ ਚਾਸੀ ਦੇ ਵਿੱਚ ਹੈਗਾ। ਬਿੱਟ ਤੇ ਜਾਲ ਲੱਗਿਆ ਹੋਇਆ ਹੈਗਾ, ਪੂਰਾ ਹੈਵੀ ਟਰਾਲਾ ਹੈਗਾ। ਡਿਮਾਂਡ ਆ ਇਹਦੀ ਇੱਕ ਲੱਖ ਅਠਵੰਜਾ ਹਜ਼ਾਰ। ਬਾਈ ਦਾ ਕੰਟੈਕਟ ਨੰਬਰ ਆ ਬਿਆਸੀ ਅੱਠ ਸੌ ਨੱਬੇ ਸਤਾਰਾਂ ਛੇ ਸੌ ਤਰਤਾਲੀ। ਪੂਰਾ ਚੰਗਾ ਟਰਾਲਾ ਹੈਗਾ ਜੀ, ਬਨਾਵਟ ਪੂਰੀ ਵਧੀਆ ਹੈਗੀ। ਇਹ ਆ ਗਿਆਰਾਂ ਸਾਢੇ ਛੇ ਜੱਕ ਵਾਲਾ ਟਰਾਲਾ ਜੀ, ਨਿਊ ਟਰਾਲਾ ਹੈਗਾ ਇਹ। ਇਹਦਾ ਰੇਟ ਹੈ ਇੱਕ ਲੱਖ ਪਚੱਤਰ ਹਜ਼ਾਰ ਜੀ। ਅੱਗੇ ਸਵਰਾਜ ਸੱਤ ਸੌ ਪੈਂਤੀ, ਚੁਰਾਨਵੇਂ ਮਾਡਲ, ਡਿਮਾਂਡ ਇੱਕ ਲੱਖ ਚਾਲੀ ਹਜ਼ਾਰ ਜੀ। ਅੱਗੇ ਆ ਫੋਰਡ ਛੱਤੀ ਸੌ ਪੀ ਬੀ ਉੱਨੀ, ਬਰਨਾਲੇ ਦਾ ਨੰਬਰ ਹੈ ਜੀ। ਚੁਰਾਨਵੇਂ ਮਾਡਲ ਆ, ਡਿਮਾਂਡ ਹੈ ਇਹਦੀ ਇੱਕ ਲੱਖ ਪੰਤਾਲੀ ਹਜ਼ਾਰ। ਟਾਇਰਾਂ ਦੀ ਕੰਡੀਸ਼ਨ ਬਹੁਤ ਵਧੀਆ ਪਈ ਹੈ ਜੀ। ਇੰਜਨ ਗੇਅਰ ਦਾ ਓਕੇ ਹੈ ਜੀ ਟਰੈਕਟਰ। ਡੀਜ਼ਲ ਪੰਪ ਜਮਾਂ ਨਵਾਂ ਹੋਇਆ ਪਿਆ ਜੀ। ਬਾਈ ਦਾ ਕੰਟੈਕਟ ਨੰਬਰ ਆ ਸਤਾਸੀ ਦੋ ਉਨਾਨਵੇਂ ਇਕਤਾਲੀ ਨੌ ਸੌ ਉਨਾਸੀ ਜੀ। ਇਹ Swaraj ਅੱਠ ਸੌ ਪਚਵੰਜਾ, ਦੋ ਹਜ਼ਾਰ ਤਿੰਨ ਮਾਡਲ ਹੈ। ਰੇਟ ਹੈ ਇਹਦਾ ਦੋ ਲੱਖ ਪੈਂਹਠ ਹਜ਼ਾਰ। ਬਾਈ ਦਾ ਕੰਟੈਕਟ ਨੰਬਰ ਆ ਸਤਾਸੀ ਦੋ ਉਨਾਨਵੇਂ ਇਕਤਾਲੀ ਨੌ ਸੌ ਉਨਾਸੀ। ਅੱਗੇ ਟਰਾਲਾ ਜੀ ਗਿਆਰਾਂ ਸਾਢੇ ਛੇ, ਪਿੱਠ 'ਤੇ ਜਾਲ ਲੱਗਿਆ ਹੋਇਆ ਹੈਗਾ। ਇਹਦਾ ਡਿਮਾਂਡ ਹੈ ਇੱਕ ਲੱਖ ਪੰਤਾਲੀ ਹਜ਼ਾਰ ਜੀ। ਬਾਈ ਦਾ ਕੰਟੈਕਟ ਨੰਬਰ ਅਠੱਤਰ ਅੱਠ ਸੌ ਬਾਨਵੇਂ ਉਨਾਨਵੇਂ ਚਾਰ ਸੌ ਚੌਦਾਂ ਜੀ। Swaraj ਅੱਠ ਸੌ ਪਚਵੰਜਾ ਜੀ।
ਕਹਿੰਦਾ ਯਾਰ ਮੈਂ ਜਿੱਦੇ ਡਿੱਗ ਪਿਆ, ਕਹਿੰਦਾ ਮੇਰਾ ਸਾਲਾ ਦਿਲ ਹੀ ਉਹਦੇ ਉਹ ਐਂ ਜੀ ਹੋ ਗਿਆ ਵੀ ਮਾਂ ਕੋਈ ਹੁੰਦਾ ਹੁੰਦਾ ਕੀ ਹੁੰਦਾ ਉਹਦੇ ਮੋਟਰਸਾਈਕਲ ਦੇ ਜਿਹਦੇ ਤਲਵੰਡੀੋਂ ਆਇਆ।
ਦੋ ਹਜ਼ਾਰ ਚਾਰ ਮਾਡਲ ਆ, ਡਿਮਾਂਡ ਦੋ ਲੱਖ ਪਚਾਸੀ ਹਜ਼ਾਰ ਜੀ।
ਤੇ ਮੈਂ ਫੇਰ ਦੂਜੀ ਗੱਲ ਹੈ, ਚਲੋ ਚੱਲ ਜਿਹੜਾ ਕੋਈ
ਅੱਗੇ ਆ ਮਹਿੰਦਰਾ ਅਰਜਨ ਛੇ ਸੌ ਪੰਜ ਟੀ ਆਈ,
ਕੁਦਰਤ ਦਿਮਾਗ ਨਹੀਂ।
ਦੋ ਹਜ਼ਾਰ ਨੌ ਮਾਡਲ, ਡਿਮਾਂਡ ਹੈਗੀ ਆ ਤਿੰਨ ਲੱਖ ਪੈਂਹਠ ਹਜ਼ਾਰ ਜੀ।
ਸੈਂਟਰ ਗੇਅਰ ਹੈ ਜੀ। ਸਵਰਾਜ ਸੱਤ ਸੌ ਪੈਂਤੀ ਐਫ ਈ ਪਚਾਨਵੇਂ ਮਾਡਲ, ਡਿਮਾਂਡ ਇੱਕ ਲੱਖ ਪੰਤਾਲੀ ਹਜ਼ਾਰ ਜੀ। ਬਾਈ ਦਾ ਕੰਟੈਕਟ ਨੰਬਰ ਆ ਬਿਆਸੀ ਅੱਠ ਸੌ ਨੱਬੇ ਸਤਾਰਾਂ ਛੇ ਸੌ ਤਰਤਾਲੀ। ਅੱਗੇ ਆ ਗਿਆ ਫਾਰਮ ਸੱਠ ਦੋ ਸਤਾਨਵੇਂ ਮਾਡਲ ਆ ਜੀ। ਡਿਮਾਂਡ ਹੈ ਇਹਦੀ ਇੱਕ ਲੱਖ ਪਚਾਸੀ ਹਜ਼ਾਰ ਜੀ, ਪੰਜਾਬ ਨੰਬਰ ਹੈ। ਅੱਗੇ ਆਈ ਫੋਰਡ ਛੱਤੀ ਸੌ ਤਰਾਨਵੇਂ ਮਾਡਲ, ਡਿਮਾਂਡ ਹੈ ਇਹਦੀ ਇੱਕ ਲੱਖ ਪੰਤਾਲੀ ਹਜ਼ਾਰ ਜੀ। ਬਾਈ ਦਾ ਕੰਟੈਕਟ ਨੰਬਰ ਆ ਬਿਆਸੀ ਅੱਠ ਸੌ ਨੱਬੇ ਸਤਾਰਾਂ ਛੇ ਸੌ ਤਰਤਾਲੀ ਜੀ। ਅੱਗੇ ਸੋਨਾਲੀਕਾ ਟੀ I ਸੱਤ ਸੌ ਪੰਜਾਹ, ਦੋ ਹਜ਼ਾਰ ਛੇ ਮਾਡਲ ਹੈ ਜੀ। ਟਰੈਕਟਰ ਬਹੁਤ ਸਾਫ਼ ਆ ਜੀ, ਨਵੇਂ ਟਾਇਰ ਨੇ। ਡਿਮਾਂਡ ਹੈ ਇਹਦੀ ਤਿੰਨ ਲੱਖ ਅਠਾਰਾਂ ਹਜ਼ਾਰ ਜੀ। Swaraj ਅੱਠ ਸੌ ਪਚਵੰਜਾ ਜੀ, ਦੋ ਹਜ਼ਾਰ ਸਤਾਰਾਂ ਮਾਡਲ ਹੈ। ਪੂਰਾ ਸਾਫ ਸੁਥਰਾ ਟਰੈਕਟਰ ਹੈ ਜੀ। ਟਾਇਰਾਂ ਦੀ ਕੰਡੀਸ਼ਨ ਦੱਸੀਏ ਤਾਂ ਨਵੇਂ ਨੇ ਜੀ, ਚਾਰੇ ਟਾਇਰ ਨਵੇਂ ਨੇ। ਡਿਮਾਂਡ ਹੈ ਇਹਦੀ ਪੰਜ ਲੱਖ ਪੈਂਹਠ ਹਜ਼ਾਰ ਜੀ। ਬਾਈ ਦਾ ਕੰਟੈਕਟ ਨੰਬਰ ਆ ਬਿਆਸੀ ਅੱਠ ਸੌ ਨੱਬੇ ਸਤਾਰਾਂ ਛੇ ਸੌ ਤਰਤਾਲੀ। ਪੂਰਾ ਸਾਫ ਸੁਥਰਾ ਟਰੈਕਟਰ ਹੈ ਜੀ। ਅੱਗੇ ਆ ਗਿਆ ਜੀ ਮਹਿੰਦਰਾ ਦੋ ਸੌ ਪਝੱਤਰ ਡੀ I T U, ਪੂਰਾ ਸਾਫ ਸੁਥਰਾ ਟਰੈਕਟਰ ਹੈ ਜੀ, ਕੋਕਾ ਪੀਸ। ਇਹ ਟਰੈਕਟਰ ਉੱਨੀ ਸੌ ਨੜਿਨਵੇਂ ਮਾਡਲ ਆ, ਡਿਮਾਂਡ ਹੈ ਇਹਦੀ ਇੱਕ ਲੱਖ ਪਚਾਸੀ ਹਜ਼ਾਰ। ਇਹ ਬਾਈ ਦਾ ਕੰਟੈਕਟ ਨੰਬਰ ਆ ਬਿਆਸੀ ਅੱਠ ਸੌ ਨੱਬੇ ਸਤਾਰਾਂ ਛੇ ਸੌ ਤਰਤਾਲੀ। ਇਹੀ ਬਾਈ ਦਾ ਇਹ ਫੋਰ ਟਰੈਕਟਰ ਹੈ ਜੀ, ਛੱਤੀ ਸੌ ਪਚਾਨਵੇਂ ਮਾਡਲ, ਬਹੁਤ ਸਾਫ ਸੁਥਰਾ ਟਰੈਕਟਰ ਹੈ ਜੀ ਇਹ ਵੀ। ਟਾਇਰ ਨਵੇਂ ਨੇ ਜੀ ਇਹਦੇ ਚਾਰੇ। ਡਿਮਾਂਡ ਇਹਦੀ ਇੱਕ ਲੱਖ ਪਚਾਸੀ ਹਜ਼ਾਰ ਹੈ। ਨੰਬਰ ਦੁਬਾਰੇ ਬੋਲ ਦਿੰਦਾ ਜੀ, ਬਿਆਸੀ ਅੱਠ ਸੌ ਨੱਬੇ ਸਤਾਰਾਂ ਛੇ ਸੌ ਤਰਤਾਲੀ। ਇਹ Swaraj ਅੱਠ ਸੌ ਪਚਵੰਜਾ ਛਿਆਨਵੇਂ ਮਾਡਲ, ਡਿਮਾਂਡ ਇੱਕ ਲੱਖ ਬਿਆਸੀ ਹਜ਼ਾਰ ਜੀ। ਡਬਲ ਕਲੱਚ ਹੈ।